ਲਾਗੀ ਸੇਲ, ਲਾਗੀ ਸੇਲ, ਲਾਗੀ ਸੇਲ, ਪ੍ਰਿੰਟ ਸੂਟਾਂ ਤੇ ਲਾਗੀ ਬਹੁਤ ਵੱਡੀ ਸੇਲ। ਉਹ ਜਿਹੜੇ ਬਾਜ਼ਾਰ 'ਚ ਮਿਲਦਾ 7-700 ਰੁਪਏ ਦਾ ਇੱਕ, ਸਾਡੇ ਕੋਲ ਲੈ ਜਾਓ 500 ਦੇ 2, 500 ਦੇ 2, 500 ਦੇ 2, ਮਤਲਬ 250 ਰੁਪਏ ਦਾ ਸੂਟ।
ਆਹ ਚੱਕੋ ਜੀ, ਆ ਗਿਆ ਆਲ ਓਵਰ ਸੂਟ ਤੇ ਨਾਲ ਦੁਪੱਟਾ ਲਾ ਕੇ ਦੇਤਾ ਕਾਟਨ ਦਾ, ਰੇਟ ਕਰਤਾ 350।
ਦਾਦੀਆਂ ਨਾਨੀਆਂ ਬਜ਼ੁਰਗ ਵੀ ਕਰਤੇ ਖੁਸ਼। ਬਾਜ਼ਾਰ ਦੇ ਵਿੱਚ ਮਿਲਦਾ 1000 ਰੁਪਏ ਦਾ ਇੱਕ, ਇੱਥੇ ਕਰਤੇ 800 ਦੇ 2, 800 ਦੇ 2, 800 ਦੇ 2। ਨਵਾਂ ਕੰਮ ਸ਼ੁਰੂ ਕਰਨਾ ਤੁਸੀਂ, ਰੀਸੇਲਰ ਹੋ, ਦੁਕਾਨਦਾਰ ਹੋ, ਫੇਰੀ ਲੈ ਕੇ ਕੱਪੜਾ ਵੇਚਦੇ ਹੋ, ਘਰ ਲਈ ਕੱਪੜਾ ਲੈਣਾ, ਸਾਰਿਆਂ ਦੇ ਲਈ ਖੁੱਲੇ ਗੱਫੇ ਲੈ ਜਾਓ।
ਮਾਰਕੀਟ ਦੇ ਵਿੱਚ ਰੇਟ 1200, 1300, ਕੋਈ ਅਲੱਗ-ਅਲੱਗ ਰੇਟ ਲਾਉਂਦੇ ਆ। ਆ ਵੀ ਕਰਤਾ 500 ਰੁਪਏ ਦਾ, ਚੱਕੋ।
ਕੋਈ ਕਹਿੰਦੇ ਇਹ ਕੱਪੜਾ ਹੈਗਾ ਇੰਗਲੈਂਡ ਦਾ, ਬਾਜ਼ਾਰ ਦੇ ਵਿੱਚ ਹੈਗਾ 1300 ਰੁਪਏ ਦਾ ਇੱਕ ਸੂਟ, ਇੱਥੇ ਅਸੀਂ ਕਰਤੇ 1300 ਦੇ ਦੋ। ਦੇਖੋ ਜੀ, ਇਹ ਗੱਲ ਤਾਂ ਪੱਕੀ ਆ, ਮਾਲ ਸਾਡੇ ਕੋਲ ਦੁਬਈ ਦਾ, ਪਰ ਜਿਹੜਾ ਮੰਗਦਾ ਅਸੀਂ ਉਹਨੂੰ ਹੀ ਦੇਈਦਾ। ਚੱਕੋ 450।
ਜੀ, ਆ ਵੀ ਕਰਤੀ ਬਾਰੀ ਸਾਰੀ 500 ਰੁਪਏ, ਜਿਹੜਾ ਮਰਜ਼ੀ ਸੂਟ ਚੱਕ ਕੇ ਲੈ ਜਾਓ, 500, 500, 500।
ਐਨ ਬੋਲ ਬੋਲ ਦੇ ਬੱਚੇ, ਭਾਵੇਂ ਕੁੜਤੇ ਬਣਾ ਲਓ, ਭਾਵੇਂ ਸੂਟ ਬਣਾ ਲਓ, ਭਾਵੇਂ ਨਾਈਟ ਸੂਟ ਬਣਾ ਲਓ, ਭਾਵੇਂ ਕੋਟ ਸੈੱਟ ਬਣਾ ਲਓ, ਚੱਕ ਲਓ।
ਆਹ ਟਰਾਈਡੈਂਟ ਦਾ ਟਾਵਲ ਆ ਗਿਆ, ਆਹ ਚੱਕੋ, ਇਹੋ ਜਿਹੀਆਂ ਚੀਜ਼ਾਂ ਆ ਗਈਆਂ, ਰੇਟ ਕਰਤਾ 350 ਰੁਪਏ।
ਸਟਾਲ ਦੇਖੋ ਕਿੰਨੇ ਸੋਹਣੇ ਸੋਹਣੇ ਆ ਗਏ ਆ, ਫੁਲਕਾਰੀਆਂ ਕਿੰਨੇ ਸੋਹਣੀਆਂ ਆ ਗਈਆਂ, ਪਾਕਿਸਤਾਨੀ ਦੁਪੱਟੇ ਸਾਡੇ ਕੋਲ ਆ ਗਿਆ। ਹਰ ਇੱਕ ਦੇ ਉੱਤੇ ਬਹੁਤ ਵੱਡੀ ਧਮਾਕੇਦਾਰ ਸੇਲ ਸਾਡੇ
ਬਾਜ਼ਾਰਾਂ ਦੇ ਵਿੱਚ ਰੇਟ 2-200 ਰੁਪਏ ਦੁਪੱਟੇ ਦਾ, ਆ 150 ਰੁਪਏ ਦਾ ਦੁਪੱਟਾ ਕਰਤਾ ਜੀ ਪਿਓਰ ਰਿਓਨ ਦਾ। ਚੱਕੋ ਜੀ, ਮਨਚਲੀ ਬ੍ਰਾਂਡ ਦਾ ਦੁਪੱਟਾ, ਕਾਟਨ ਦਾ ਦੁਪੱਟਾ 95 ਰੁਪਏ ਦਿੰਨੇ ਆ।
ਸਾਰਿਆਂ ਦੇ।
ਹੋਲਸੇਲਰ ਵਾਲਿਆਂ ਨੂੰ ਪੁੱਛ ਲਿਓ, ਜੇ ਤੁਹਾਨੂੰ 100 ਰੁਪਏ ਤੋਂ ਘੱਟ ਨਹੀਂ ਦੇ ਸਕਦਾ, ਅਸੀਂ 95 ਰੁਪਏ ਦੀ ਲਾਤਾ ਮੈਂ।
ਦੇਖੋ ਲਾਗੀ ਸੇਲ, ਲਾਗੀ ਸੇਲ, ਲਾਗੀ ਸੇਲ, ਪ੍ਰਿੰਟ ਸੂਟਾਂ ਤੇ ਲਾਗੀ ਬਹੁਤ ਵੱਡੀ ਸੇਲ। ਉਹ ਜਿਹੜੇ ਬਾਜ਼ਾਰ 'ਚ ਮਿਲਦਾ 7-700 ਰੁਪਏ ਦਾ ਇੱਕ, ਸਾਡੇ ਕੋਲ ਲੈ ਜਾਓ 500 ਦੇ 2, 500 ਦੇ 2, 500 ਦੇ 2, ਮਤਲਬ 250 ਰੁਪਏ ਦਾ ਸੂਟ। 250 ਰੁਪਏ ਦਾ ਸੂਟ ਦਵਾਂਗੇ, ਕੱਪੜੇ ਦੇ ਵਿੱਚ ਰੰਗ ਪ੍ਰਿੰਟ ਦਵਾਂਗੇ ਬਾਹਲੇ ਵੱਧ।
ਵੇਖੋ ਜੀ, ਵੇਖੋ, ਨਜ਼ਾਰੇ ਲਿਆ ਦੇ। ਚੱਕੋ ਜੀ, ਆਹ ਚੱਕੋ, ਚਾਹੇ ਇੱਕ ਸੂਟ ਲੈਣਾ, ਚਾਹੇ ਲੈਣੇ 10 ਲੈਣੇ 20, ਚਾਹੇ ਦੁਕਾਨਦਾਰ ਹੋ, ਚਾਹੇ ਤੁਸੀਂ ਆਮ ਲੋਕ ਹੋ, ਘਰੇ ਪਾਉਣ ਨੂੰ ਲੈਣੇ ਆ। ਬੀਬੀਆਂ ਭੈਣਾਂ ਮੇਰੀ ਗੱਲ ਸੁਣ ਲਓ, ਸੂਤੀ ਸੂਟ ਹੈ ਇਹ, 5-500 ਦੇ 8-800 ਦੇ ਲੈਣੇ ਬੰਦ ਕਰ ਦਿਓ। ਆਹ ਚੱਕੋ, 250, 250 ਦੇ ਚਾਰ ਬਣਾ ਲਓ, ਘਰੇ ਪਾਉਣ ਨੂੰ ਮੁੱਕਦੇ ਨਹੀਂ।
ਦੇਖੋ ਜੀ, 5 ਦਿਨ ਦੀ ਸੇਲ ਆ, ਰੇਟ ਅਸੀਂ ਘਟਾਤੇ ਆ। 350 ਦਾ ਸੂਟ ਵੇਚਦੇ ਸੀ, ਹੁਣ ਅਸੀਂ ਕਰਤਾ 250 ਦਾ। 250 ਰੁਪਏ ਦੇ ਵਿੱਚ ਸੂਟ ਦੇ ਦੇਣੇ ਆ। ਪ੍ਰਿੰਟ ਜਿੰਨੇ ਮਰਜੀ, ਜਿੰਨੇ ਮਰਜੀ, ਜਿੰਨੇ ਮਰਜੀ ਪ੍ਰਿੰਟ ਲੈ ਜਾਓ। ਨਵਾਂ ਕੰਮ ਸ਼ੁਰੂ ਕਰਨਾ ਤੁਸੀਂ, ਰੀਸੇਲਰ ਹੋ, ਦੁਕਾਨਦਾਰ ਹੋ, ਫੇਰੀ ਲੈ ਕੇ ਕੱਪੜਾ ਵੇਚਦੇ ਹੋ, ਘਰ ਲਈ ਕੱਪੜਾ ਲੈਣਾ, ਸਾਰਿਆਂ ਦੇ ਲਈ ਖੁੱਲੇ ਗੱਫੇ ਲੈ ਜਾਓ। 500 ਦੇ 2, 500 ਦੇ 2, 500 ਦੇ 250, 250, 250, 250, 250।
ਆਹ ਚੱਕੋ ਜੀ, ਆ ਗਿਆ ਆਲ ਓਵਰ ਸੂਟ ਤੇ ਨਾਲ ਦੁਪੱਟਾ ਲਾ ਕੇ ਦੇਤਾ ਕਾਟਨ ਦਾ, ਰੇਟ ਕਰਤਾ 350, ਦੁਪੱਟਾ ਨਾਲ ਲਾ ਕੇ ਕਰਤਾ 350 ਦਾ। ਰੰਗ ਡਿਜ਼ਾਈਨ ਜਿੱਦਾਂ ਦੇ ਮਰਜ਼ੀ ਲੈ ਲਓ, ਚਾਹੇ ਡਾਰਕ ਲੈ ਲਓ, ਚਾਹੇ ਲਾਈਟ ਲੈ ਲਓ, ਹੁਣ ਤੁਹਾਡੀ ਲੁੱਟ ਨਹੀਂ ਹੋਣ ਦੇਣੀ।
ਦੇਖੋ ਜੀ, ਕੁੜੀਆਂ ਨਾਲ ਨਾਲ ਦਾਦੀਆਂ ਨਾਨੀਆਂ ਬਜ਼ੁਰਗ ਵੀ ਕਰਤੇ ਖੁਸ਼। ਬਾਜ਼ਾਰ ਦੇ ਵਿੱਚ ਮਿਲਦਾ 1000 ਰੁਪਏ ਦਾ ਇੱਕ, ਇੱਥੇ ਕਰਤੇ 800 ਦੇ 2, 800 ਦੇ 2, 800 ਦੇ 2, ਮਤਲਬ 400 ਰੁਪਏ ਦਾ ਸੂਟ ਬਜ਼ੁਰਗਾਂ ਦੇ ਲਈ ਗਹਿਣੇ। ਆਹ ਦੇਖੋ ਜੀ, ਜਿੰਨੇ ਮਰਜ਼ੀ ਪ੍ਰਿੰਟ ਲੈ ਜਾਓ, ਬਜ਼ੁਰਗਾਂ ਦੀ ਵੀ ਕੱਢਾਂਗੇ ਪੂਰੀ ਟੌਰ। 1000 ਰੁਪਏ ਵਾਲਾ ਸੂਟ ਕਰਤਾ 400 ਦੇ ਵਿੱਚ। ਲੈ ਜਾਓ, ਲੈ ਜਾਓ, ਜਿੰਨਾ ਮਰਜ਼ੀ ਲੈ ਜਾਓ, ਟਰੱਕ ਭਰ ਕੇ ਲੈ ਜਾਓ। 5 ਦਿਨ ਦਾ ਮੌਕਾ, 5 ਦਿਨ ਦੀ ਸੇਲ ਕਾਦੀਆਂ ਦੇ ਵਿੱਚ MATU SHREE DASTAR।
ਆਜੋ ਆਜੋ ਆਜੋ, ਲੈ ਜਾਓ 800 ਦੇ ਦੋ।
ਆ ਚੱਕੋ ਜੀ, ਡਿਜੀਟਲ ਸੂਟ ਆ ਗਿਆ ਜੀ। ਮਾਰਕੀਟ ਦੇ ਵਿੱਚ ਰੇਟ 1200, 1300, ਕੋਈ ਅਲੱਗ-ਅਲੱਗ ਰੇਟ ਲਾਉਂਦੇ ਆ। ਆ ਵੀ ਕਰਤਾ 500 ਰੁਪਏ ਦਾ। ਚੱਕੋ ਡਿਜ਼ਾਈਨ ਜਿੱਦਾਂ ਦੇ ਮਰਜ਼ੀ, ਡਿਜੀਟਲ ਪ੍ਰਿੰਟ ਚੱਕੀ ਚੱਲੋ ਜੀ, ਲਈ ਚੱਲੋ। 4 ਦਿਨਾਂ ਦੇ ਵਿੱਚ ਸਟਾਕ ਕਲੀਅਰ ਕਰ ਦੇਣਾ। ਆਹੀ ਰਹਿ ਗਏ ਆ ਸੂਟ ਜਿਹੜੇ ਵੇਚ ਦੇਣੇ ਅਸੀਂ ਰੱਜ ਕੇ।
ਦੇਖੋ ਜੀ, ਕੋਈ ਕਹਿੰਦਾ ਕੈਨੇਡਾ ਦਾ ਕੱਪੜਾ, ਕੋਈ ਕਹਿੰਦੇ ਦੁਬਈ ਦਾ ਕੱਪੜਾ, ਕੋਈ ਕਹਿੰਦੇ ਇਹ ਕੱਪੜਾ ਹੈਗਾ ਇੰਗਲੈਂਡ ਦਾ। ਬਾਜ਼ਾਰ ਦੇ ਵਿੱਚ ਹੈਗਾ 1300 ਰੁਪਏ ਦਾ ਇੱਕ ਸੂਟ, ਇੱਥੇ ਅਸੀਂ ਕਰਤੇ 1300 ਦੇ ਦੋ। ਚੱਕੋ 650, 650, 650। ਰੰਗ ਡਾਰਕ ਵੀ ਆ, ਰੰਗ ਲਾਈਟ ਵੀ ਆ, ਰੰਗ ਗੂੜੇ ਵੀ ਆ ਤੇ ਰੰਗ ਫਿੱਕੇ ਵੀ ਆ। 650 ਦੇ ਵਿੱਚ ਮਲਾਈ ਵਰਗਾ ਮੁਲਾਇਮ ਕਰਦਾ ਕੱਪੜਾ, ਕੱਪੜੇ ਦੀ ਫੁੱਲ ਗਾਰੰਟੀ।
ਆ ਚੱਕੋ ਜੀ, ਦੁਬਈ ਦਾ ਕੱਪੜਾ ਆ ਗਿਆ ਜੀ ਪੂਰਾ ਆਲ ਓਵਰ, ਚਾਹੇ ਗਾਊਨ ਬਣਾ ਲਓ, ਚਾਹੇ ਬਣਾ ਲਓ ਫਰਾਕਾਂ, ਜਿੱਦਾਂ ਦੀ ਮਰਜ਼ੀ ਵੈਰਾਈਟੀ ਬਣਾ ਲਓ। ਚੱਕੋ ਜੀ, ਰੇਟ ਕਰਤਾ ਇਹਦਾ 450 ਰੁਪਏ, 450 ਰੁਪਏ ਭਾਜੀ।
ਦੇਖੋ ਜੀ, ਇਹ ਗੱਲ ਤਾਂ ਪੱਕੀ ਆ, ਮਾਲ ਸਾਡੇ ਕੋਲ ਦੁਬਈ ਦਾ, ਪਰ ਜਿਹੜਾ ਮੰਗਦਾ ਅਸੀਂ ਉਹਨੂੰ ਹੀ ਦੇਈਦਾ। ਚੱਕੋ 450, ਆ ਵੀ 450, ਆ ਵੀ 450। ਪ੍ਰਿੰਟ ਦੇਖੋ, ਪ੍ਰਿੰਟ ਦੇਖੋ, 450, 450, ਮਤਲਬ 900 ਰੁਪਏ ਦੇ ਦੋ, ਜਿਹੜਾ 1500 ਦਾ ਬਾਜ਼ਾਰ 'ਚ ਮਿਲਦਾ ਇੱਕ।
ਆ ਜਾਓ ਆ ਜਾਓ ਆ ਜਾਓ, ਤੁਹਾਨੂੰ ਦਿਖਾਦਾ ਮਾਲ ਕਿੰਨਾ ਰਹਿ ਗਿਆ।
ਕਿੱਥੇ ਆ ਜਾਈਏ?
ਫੇਰ ਨਾ ਕਿ ਉਹ ਮੇਰੀ ਗੱਲ ਸੁਣ ਲਓ ਭਾਜੀ, ਆਹ ਬਾਰੀ ਲਾਤੀ 250 ਰੁਪਏ ਦੀ ਸੇਲ ਤੇ, ਲੈ ਜਾਓ।
ਲਓ ਚੱਕ ਲਓ, ਚੱਕੋ, ਚੱਕ ਲਓ, ਐਦਾਂ ਹੀ ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ,
ਆਹ ਚੱਕੋ ਜੀ, ਲੈ ਜਾਓ, ਲੈ ਜਾਓ, ਚੱਕੋ ਜੀ, ਲੈ ਜਾਓ, ਮੈਂ ਕਹਿੰਦਾ ਲੈ ਜਾਓ, ਇਦਾਂ ਹੀ ਲੈ ਜਾਓ। ਆਹ ਚੱਕੋ ਜੀ, ਆਹ ਲਾਤਾ 400 ਰੁਪਏ ਦੀ ਸੇਲ, ਚੱਕੋ ਜੀ, ਹਜ਼ਾਰ ਹਜ਼ਾਰ ਵਾਲਾ ਮਾਲ, ਚੱਕੋ ਜੀ, 400 ਰੁਪਏ ਲੱਗ ਗਿਆ ਮੇਲਾ, ਲੈ ਜਾਓ ਲੁੱਟ ਕੇ।
ਜਿੰਨਾ ਮਰਜ਼ੀ ਲੈ ਜਾਓ। ਰੰਗ ਦੇਖ, ਆ ਦੇਖੋ, ਆ ਦੇਖੋ, ਆ ਦੇਖੋ, ਸਟਾਕ ਕਲੀਅਰ ਕਰਨਾ, ਸਟਾਕ ਕਲੀਅਰ 5 ਦਿਨ ਦੇ ਵਿੱਚ ਖਾਲੀ ਕਰ ਦੇਣਾ। ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ। ਹੁਣੇ ਹੀ ਆ ਜਾਓ, ਬਾਅਦ ਚ ਨਹੀਂ ਮਿਲਣਾ ਕੁਛ ਵੀ। 250 250, 250, ਮਤਲਬ ਫਾਇਦੇ ਤੁਹਾਡੇ ਕਰ ਦੇਣੇ ਦਿਲ ਖੋਲ ਕੇ।
ਆਹ ਚੱਕੋ ਜੀ, ਆ ਵੀ ਕਰਤੀ ਬਾਰੀ ਸਾਰੀ 500 ਰੁਪਏ, ਜਿਹੜਾ ਮਰਜ਼ੀ ਸੂਟ ਚੱਕ ਕੇ ਲੈ ਜਾਓ, 500 500 500। ਉਹ ਛੱਡ ਦੋ ਕੰਮਕਾਰ, ਇੱਕ ਦਿਨ ਕੱਢ ਕੇ ਆ ਜਾਓ, ਸੂਟਾਂ 'ਚ ਹੋ ਜਾਣੀ ਲੁੱਟ ਜਮਾ ਬੰਦ ਭਾਜੀ।
ਦੇਖੋ ਜੀ, ਬਹੁਤ ਸੋਹਣੇ ਸੋਹਣੇ ਰੰਗ, ਬਹੁਤ ਸੋਹਣੇ ਸੋਹਣੇ ਡਿਜ਼ਾਈਨ, 450 ਦੇ ਵਿੱਚ ਜਿੰਨੇ ਮਰਜ਼ੀ ਲੈ ਜਾਓ। ਉਹ ਰੰਗ ਤਾਂ ਦੇਖੋ ਯਾਰ, ਆਹ ਦੇਖੋ, ਐਨ ਬੋਲ ਬੋਲ ਦੇ ਬੱਚੇ। ਭਾਵੇਂ ਕੁੜਤੇ ਬਣਾ ਲਓ, ਭਾਵੇਂ ਸੂਟ ਬਣਾ ਲਓ, ਭਾਵੇਂ ਨਾਈਟ ਸੂਟ ਬਣਾ ਲਓ, ਭਾਵੇਂ ਕੋਟ ਸੈੱਟ ਬਣਾ ਲਓ। ਚੱਕ ਲਓ, ਚੱਕ ਲਓ ਜੀ, ਚੱਕ ਲਓ। ਭਾਜੀ ਪਲੇਨ ਸੂਟ ਵੀ ਦਿਖਾ ਦਿਓ।
ਲਓ ਜੀ, ਪਲੇਨ ਸੂਟ ਦਿਖਾ ਦਿੰਦੇ ਆ। ਜਾਮ ਕੋਟਨ ਦਾ ਸੂਟ ਕਰਤਾ 450 ਦਾ। ਬਾਜ਼ਾਰ 'ਚ ਪਤਾ ਕਰ ਲਓ, ਹੋਲਸੇਲਰ ਮਾੜੇ ਦਾ ਮਾੜੇ ਦਾ ਰੇਟ ਨਹੀਂ ਦਿੰਦਾ, ਦੁਕਾਨਦਾਰ 700, 800, 900, 1000 ਦਾ ਜਾਮ ਦਾ ਸੂਟ ਵੇਚਦੇ ਆ। ਆ ਜਾਮ ਪਿਓਰ ਕਾਟਨ ਦਾ ਰੇਟ ਕਰਤਾ 450 ਰੁਪਿਆ। ਚੱਕੋ ਜੀ, 90 ਰੁਪਏ ਮੀਟਰ, ਪੂਰੀ 5 ਮੀਟਰ ਮਿਣ ਕੇ ਦਵਾਂਗੇ।
ਹੂੰ ਹੂੰ
ਵੈਰਾਈਟੀਆਂ ਬਹੁਤ ਹੈ, ਟਾਵਲਾਂ ਦੇ ਵਿੱਚ ਰੇਂਜ ਬਹੁਤ ਹੈ। ਆਹ ਟਰਾਈਡੈਂਟ ਦਾ ਟਾਵਲ ਆ ਗਿਆ। ਆਹ ਚੱਕੋ, ਇਹੋ ਜਿਹੀਆਂ ਚੀਜ਼ਾਂ ਆ ਗਈਆਂ, ਰੇਟ ਕਰਤਾ 350 ਰੁਪਏ। ਮੁੱਕਦੀ ਗੱਲ ਆ ਭਾਜੀ, ਇੱਥੇ ਕੁੜਤੇ ਪਜਾਮੇ, ਕੋਟ ਪੈਂਟ, ਸੂਟਾਂ 'ਚ, ਲਹਿੰਗੇ, ਸ਼ਰਾਰੇ ਗਰਾਰੇ 'ਚ ਬਹੁਤ ਵੱਡੀ ਸੇਲ ਲੱਗੀ ਆ। 4 ਦਿਨਾਂ ਦਾ ਮੇਲਾ, ਰਹਿ ਨਾ ਜਾਇਓ ਵਿਹਲਾ। ਹੋਰ ਨਾ ਤੁਸੀਂ 4 ਦਿਨਾਂ ਬਾਅਦ ਆ ਜਾਇਓ ਦੁਕਾਨ ਤੇ, ਸੂਟ ਇੱਕ ਹੀ ਨਹੀਂ ਦਿਖਣਾ।
ਦੇਖੋ ਜੀ, ਦੁਪੱਟੇ ਵੀ ਖੁੱਲੇ ਡੁੱਲੇ, ਸਟਾਲ ਦੇਖੋ ਕਿੰਨੇ ਸੋਹਣੇ ਸੋਹਣੇ ਆ ਗਏ ਆ, ਫੁਲਕਾਰੀਆਂ ਕਿੰਨੇ ਸੋਹਣੀਆਂ ਆ ਗਈਆਂ, ਪਾਕਿਸਤਾਨੀ ਦੁਪੱਟੇ ਸਾਡੇ ਕੋਲ ਆ ਗਿਆ। ਹਰ ਇੱਕ ਦੇ ਉੱਤੇ ਬਹੁਤ ਵੱਡੀ ਧਮਾਕੇਦਾਰ ਸੇਲ। ਸਾਡੇ ਕੋਲ 250 ਰੁਪਏ ਤੋਂ ਫੁਲਕਾਰੀ ਸ਼ੁਰੂ, ਉਦੋਂ ਉੱਪਰ ਜਿੰਨੀ ਮਰਜ਼ੀ ਲੈ ਜਾਓ ਬ੍ਰਾਈਟ। ਆ ਲਓ।
ਆਹ ਚੱਕੋ ਜੀ, ਰਿਆਉਣ ਦੇ ਦੁਪੱਟੇ ਆ ਗਏ ਜੀ। ਬਾਜ਼ਾਰਾਂ ਦੇ ਵਿੱਚ ਰੇਟ 200-200 ਰੁਪਏ ਦੁਪੱਟੇ ਦਾ, ਆਹ 150 ਰੁਪਏ ਦਾ ਦੁਪੱਟਾ ਕਰਤਾ ਜੀ ਪਿਓਰ ਰਿਆਉਣ ਦਾ।
ਸੋ ਲਓ ਜੀ, ਫਾਇਦੇ ਤੁਹਾਡੇ ਬਹੁਤ ਵੱਡੇ ਆ। ਇਹ ਰੇਟ ਤੁਹਾਨੂੰ ਰੇਹੜੀਆਂ ਫੜੀਆਂ ਤੇ ਨਹੀਂ ਮਿਲਣੇ ਜਿਹੜੇ ਤੁਹਾਨੂੰ ਅਸੀਂ ਪੰਜਾਬ ਦੇ ਸਭ ਤੋਂ ਵੱਡੇ ਰਾਇਲ ਲਗਜ਼ਰੀ ਸ਼ੋਰੂਮ ਤੇ ਦੇ ਰਹੇ ਆ।
ਇੱਥੇ ਅਸੀਂ 2-2 ਰੁਪਏ, 5-5 ਰੁਪਏ ਤੇ ਕੱਪੜਾ ਵੇਚੀ ਜਾਂਦੇ ਆ। ਸਟਾਕ ਸਾਰਾ ਹੀ ਕਲੀਅਰ ਕਰ ਦੇਣਾ, ਤੁਹਾਡਾ ਫਾਇਦਾ ਕਰ ਦੇਣਾ।
ਆ ਚੱਕੋ ਜੀ,
ਦੁਕਾਨਦਾਰ ਸਾਡੇ ਪਿੱਛੇ ਪਏ ਆ, ਕਹਿੰਦੇ ਸਾਰਾ ਹੀ ਮਾਲ ਦੇ ਦਿਓ, ਅਸੀਂ ਟਰੱਕ ਭਰ ਕੇ ਲੈਣੇ। ਅਸੀਂ ਕਹਿੰਦੇ ਨਾ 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 ਨਾ, ਅਸੀਂ ਤਾਂ ਕੱਪੜਾ ਦੇਣਾ ਪੰਜਾਬ ਦੇ ਲੋਕਾਂ ਨੂੰ, ਆਮ ਲੋਕਾਂ ਨੂੰ, ਜਿਨ੍ਹਾਂ ਦਾ ਫਾਇਦਾ ਹੋਣਾ। ਐਦਾਂ ਕਹਿੰਦੇ ਆ ਵੀ ਫਾਇਦੇ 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 ਕਰਦੇ ਨੇ ਸਾਰਿਆਂ ਦੇ।
ਆ ਚੱਕੋ ਜੀ, ਮਣਚਲੀ ਬ੍ਰਾਂਡ ਦਾ ਦੁਪੱਟਾ, ਕੋਟਨ ਦਾ ਦੁਪੱਟਾ 95 ਰੁਪਏ ਦਿੰਨੇ ਆ। ਹੋਲਸੇਲਰ ਵਾਲਿਆਂ ਨੂੰ ਪੁੱਛ ਲਿਓ, ਜੇ ਤੁਹਾਨੂੰ 100 ਰੁਪਏ ਤੋਂ ਘੱਟ ਨਹੀਂ ਦੇ ਸਕਦਾ, ਅਸੀਂ 95 ਰੁਪਏ ਦੀ ਲਾਤਾ ਮੇਲਾ, ਜਿੰਨੇ ਮਰਜ਼ੀ ਲੈ ਜਾਓ।
ਦੇਖੋ ਰੰਗ ਕਿੰਨੇ ਸੋਹਣੇ ਖੁੱਲੇ ਡੁੱਲੇ ਜੀ। ਭਾਵੇਂ ਤੁਸੀਂ ਪੈਂਟਾਂ ਸ਼ਰਟਾਂ ਦੇ ਨਾਲ ਪਾ ਲਓ, ਭਾਵੇਂ ਤੁਸੀਂ ਸੂਟਾਂ ਦੇ ਨਾਲ ਲੈ ਲਓ, ਭਾਵੇਂ ਤੁਸੀਂ ਸਕੂਟਰੀ ਤੇ ਜਾਣਾ ਮੂੰਹ ਬੰਨਣ ਲਈ ਲੈ ਲਓ, 95 ਰੁਪਏ ਦਾ ਦੁਪੱਟਾ ਦੇ ਰਹੇ ਆ, ਜਿਹੜਾ ਤੁਹਾਨੂੰ 95 ਦਾ ਕਿਸੇ ਨੇ ਰੁਮਾਲ ਨਹੀਂ ਦੇਣਾ।
ਦੇਖੋ ਜੀ ਭਾਜੀ, ਕਾਦੀਆਂ ਦੇ ਵਿੱਚ ਲੱਗ ਗਿਆ ਮੇਲਾ। ਨਾ ਦੁਕਾਨ ਆ ਬਟਾਲੇ, ਨਾ ਗੁਰਦਾਸਪੁਰ, ਨਾ ਟਾਂਡਾ, ਨਾ ਦਸੂਹਾ, ਨਾ ਮੁਕੇਰੀਆਂ, ਸੈਂਟਰ ਦੇ ਵਿੱਚ ਬੈਠੇ ਆ।
ਹਾਂ,
ਆ ਜਾਓ, ਚਾਹੇ ਤੁਸੀਂ ਦੁਕਾਨਦਾਰ ਸ਼ੁਰੂ ਕਰਨੀ ਹੈ, ਛੋਟੀ ਦੁਕਾਨ ਸ਼ੁਰੂ ਕਰਨੀ, ਜਾਂ ਤੁਹਾਡੀ ਦੁਕਾਨ ਆਲਰੇਡੀ ਚੱਲ ਰਹੀ ਹੈ, ਪਰ ਹੁਣ ਤੁਹਾਨੂੰ ਸੈੱਟ ਵਾਈਜ਼ ਮਾਲ ਲੈਣ ਦੀ ਲੋੜ ਨਹੀਂ। ਤੁਹਾਨੂੰ ਏਸੀ ਮਾਰਕੀਟ ਜਾਂ ਲੁਧਿਆਣੇ ਦੇ ਵੱਡੇ ਵੱਡੇ ਵੀਰਾਂ ਧੱਕੇ ਖਾਣ ਦੀ ਲੋੜ ਨਹੀਂ, ਨਾ ਅੰਮ੍ਰਿਤਸਰ ਜਾਣ ਦੀ ਲੋੜ ਆ। ਕਾਦੀਆਂ ਆ ਜਾਓ, ਫਾਇਦੇ ਬਹੁਤ ਵੱਡੇ ਹੋਣੇ ਆ।
ਛੇਤੀ ਪਹੁੰਚੋ, 5 ਦਿਨਾਂ ਦੀ ਆਫਰ ਆ। 5 ਦਿਨ ਤੋਂ ਬਾਅਦ ਮਿਲਣਾ ਹੀ ਡੱਕਾ ਨਹੀਂ ਤੁਹਾਨੂੰ, ਤੇ ਕੁੱਖ ਨਹੀਂ ਮਿਲਣਾ, ਕਿਉਂਕਿ ਸਾਰਾ ਸਟਾਕ ਕਲੀਅਰ ਹੋ ਜਾਣਾ। ਇੱਥੇ ਨਾ ਮਿੰਟੋ ਮਿੰਟ ਹੀ ਵਿਕਦਾ ਕੱਪੜਾ, ਜਿਵੇਂ 2 ਰੁਪਏ ਕਿਲੋ ਕਣਕ ਮਿਲਦੀ ਸੀ ਨਾ, ਉਦਾਂ ਇੱਥੇ ਕੱਪੜਾ ਮਿਲਦਾ। ਸੋ ਛੇਤੀ ਆ ਜਾਓ, ਵੱਡੇ ਫਾਇਦੇ, ਦਿਲ ਖੋਲ ਕੇ ਥੋੜੇ ਜਿਹੇ ਪੈਸੇ ਲੈਣੇ, ਕੱਪੜਾ ਇੰਨਾ ਦੇ ਦੇਣਾ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Qadian.